ਮੈਂ ਤੁਹਾਨੂੰ ਪੰਜ ਹਜ਼ਾਰ ਕਹੋਗੇ, ਜਿੰਨਾ ਕਹੋਗੇ, ਦਸ ਹਜ਼ਾਰ ਕਹੋਗੇ, ਇੱਕ ਰੀਲ ਤੁਸੀਂ ਪਾਉਣੀ ਆ ਇੱਥੇ ਸਮਾਣੇ ਆ ਕੇ, ਜਿੰਨਾ ਵੀ ਤੁਹਾਡਾ ਪੈਸਾ ਮੈਂ ਤੁਹਾਡਾ ਦੇਊਂਗਾ। ਕਈ ਲੋਕਾਂ ਨੂੰ ਇਹ ਮੁੱਦਾ ਹੀ ਲੱਗਦਾ, ਕਈ ਲੋਕ ਇਸ ਮੁੱਦੇ ਤੇ ਵਿਚਾਰ ਕਰਨ ਨੂੰ ਤਿਆਰ ਨਹੀਂ। ਭਰਾਵੋ, ਇਸ ਗੁਰਜੀਤ ਸਿੰਘ ਜੀ ਖਾਲਸਾ ਕਰਕੇ ਸਪੈਸ਼ਲ ਵਿਧਾਨ ਸਭਾ ਸੈਸ਼ਨ ਚੱਲਿਆ ਕਿ ਜਿਹੜਾ ਉਹ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ ਨੇ, ਤੇਰਾਂ ਮਹੀਨੇ ਹੋ ਗਏ, ਕੋਈ ਵੀ ਪੰਜਾਬ ਦਾ ਬੰਦਾ, ਕੋਈ ਵੀ ਪੋਲੀਟੀਕਲ ਬੰਦਾ ਤੇਰਾਂ ਘੰਟੇ ਮੈਨੂੰ ਕੋਈ ਆਪਣੀ ਸੜਕ, ਆਪਣੀ ਕੋਠੇ ਤੇ ਖੜ, ਛੱਤ ਤੇ ਖੜ ਕੇ ਦਿਖਾ ਦੇ। ਅੱਬੇ ਆਪਦੀ ਲਈ ਇਨਸਾਫ ਦੀ ਗੱਲ ਸੁਣਦੇ ਆ, ਪਰ ਹੱਲ ਕਿਸੇ ਨੇ ਨਹੀਂ ਕੀਤਾ। ਹੱਲ ਕਿਉਂ ਨਹੀਂ ਕੀਤਾ? ਕਿਉਂਕਿ ਇਹ ਲੋਕ ਬੇਮੁਖ ਨੇ ਤੇ ਇਹ ਲੋਕ ਚਾਹੁੰਦੇ ਨੇ ਕਿ ਅਸੀਂ ਵੋਟਾਂ ਕਿਵੇਂ ਲੈਣੀਆਂ ਨੇ, ਅਗਲੇ ਏਜੰਡਾ ਇਹ ਵੋਟਾਂ ਦੇ ਵਿੱਚ ਕਿਵੇਂ ਲੈ ਕੇ ਆਉਣਾ। ਕਿ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਮੇਰਾ ਚਾਹੇ ਲੱਖ ਲੱਗ ਜੇ, ਚਾਹੇ ਇੱਥੇ ਦੋ ਲੱਗ ਜੇ, ਮੈਂ ਜਿੱਥੋਂ ਮਰਜ਼ੀ ਆਪਦਾ ਕੁਝ ਵੇਚ ਕੇ ਲਿਆ ਕੇ ਦੇਵਾਂ, ਮੈਂ ਸਾਰਿਆਂ ਨੂੰ ਪੈਸੇ ਪੇ ਕਰੂੰ। ਤੇਰਾਂ ਤਰੀਕ ਨੂੰ ਤੁਸੀਂ ਸਾਰਿਆਂ ਨੇ ਪਹੁੰਚਣਾ। ਜਿੰਨੇ ਵੀ ਸੋਸ਼ਲ ਮੀਡੀਆ ਤੇ ਪੇਜ ਬਣੇ ਹੋਏ ਨੇ, ਇੰਸਟਾਗ੍ਰਾਮ ਤੇ ਪੇਜ ਬਣੇ ਹੋਏ ਨੇਗੇ, ਫੇਸਬੁੱਕ ਤੇ ਪੇਜ ਬਣੇ ਹੋਏ ਨੇ, ਉਹਨਾਂ ਨੂੰ ਮੈਂ ਆਉਣ ਵਾਲੀ ਤੇਰਾਂ ਤਰੀਕ ਨੂੰ, ਕਿਉਂਕਿ ਰੀਲਾਂ ਤੁਹਾਨੂੰ ਪਤਾ ਨਾ ਵੀ ਜਿਹੜੇ ਜਿੰਨੀਆਂ ਵੀ ਰੀਲਾਂ ਪੈਂਦੀਆਂ ਨੇਗੀਆਂ, ਉਹ ਰੀਲ ਦਾ ਚਾਰ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਦਿੱਤਾ ਜਾਂਦਾ। ਜੇਕਰ ਤੁਸੀਂ ਇੱਥੇ ਆ ਕੇ ਰੀਲ ਪਾਉਣੇ ਹੋ, ਮੈਂ ਤੁਹਾਨੂੰ ਪੰਜ ਹਜ਼ਾਰ ਕਹੋਗੇ, ਜਿੰਨਾ ਕਹੋਗੇ, ਦਸ ਹਜ਼ਾਰ ਕਹੋਗੇ, ਇੱਕ ਰੀਲ ਤੁਸੀਂ ਪਾਉਣੀ ਆ ਇੱਥੇ ਸਮਾਣੇ ਆ ਕੇ, ਜਿੰਨਾ ਵੀ ਤੁਹਾਡਾ ਪੈਸਾ ਮੈਂ ਤੁਹਾਡਾ ਦੇਊਂਗਾ। ਫੇਸਬੁੱਕ ਵਾਲਿਆਂ ਨੇ ਪੈਸਾ ਲੈਣਾ ਉਹ ਮੈਥੋਂ ਲੈ ਲਿਓ, ਪੇਜਾਂ ਵਾਲੇ, ਇੰਸਟਾਗ੍ਰਾਮ ਵਾਲਿਆਂ ਨੇ ਪੈਸਾ ਲੈਣਾ ਉਹ ਮੈਥੋਂ ਪੈਸਾ ਲੈ ਲਿਓ, ਜਿੰਨੀਆਂ ਵੀ ਤੁਸੀਂ ਰੀਲਾਂ ਪਾਓਗੇ। ਪਰ ਜਿਹੜਾ ਰੋਜ਼ ਤੁਸੀਂ ਨੱਚਣ ਗਾਉਣ ਉਹ ਚੀਜ਼ ਕਰਦੇ ਹੋ, ਮੈਂ ਸਾਰੇ ਨੌਜਵਾਨਾਂ ਚਰਨਾਂ 'ਚ ਬੇਨਤੀ ਕਰਦਾ, ਮੈਂ ਤੁਹਾਨੂੰ ਕਦੇ ਰੋਕਿਆ ਨਹੀਂ, ਪਰ ਸਰਕਾਰ ਤੁਹਾਨੂੰ ਚਾਹੁੰਦੀ ਹੈ ਕਿ ਤੁਸੀਂ ਇੱਧਰਲੇ ਪਾਸੇ ਲੱਗੋ। ਤੁਸੀਂ ਰੀਲਾਂ ਦੇ ਪੈਸੇ ਲੈਂਦੇ ਹੋ ਨਾ, ਮੈਂ ਤੁਹਾਨੂੰ ਜਿੰਨੀਆਂ ਵੀ ਰੀਲਾਂ ਤੁਸੀਂ ਪਾਉਣੇ, ਮੈਂ ਤੁਹਾਨੂੰ ਸਾਰਿਆਂ ਨੂੰ ਪੈਸੇ ਦੇਣੇ ਆ। ਤੁਸੀਂ ਰੀਲ ਕੀ ਪਾਉਣੀ ਆ? ਇੱਕ ਇਨਸਾਨ ਤੇਰਾਂ ਮਹੀਨਿਆਂ ਤੋਂ ਤੇਰਾਂ ਮਹੀਨਿਆਂ ਤੋਂ ਟਾਵਰ ਦੇ ਉੱਪਰ ਬੈਠਾ। ਟਾਵਰ ਟਾਵਰ ਦੇ ਉੱਪਰ ਕਿਉਂ ਬੈਠਾ? ਟਾਵਰ ਦੇ ਉੱਪਰ ਇਸ ਕਰਕੇ ਬੈਠਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਜਿਹੜੀ ਬੇਅਦਬੀ ਹੋਈ ਆ, ਜਾਂ ਜਿਹੜੇ ਹੋਰ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ ਆ, ਜਾਂ ਉਹਨਾਂ ਦੇ ਲਈ ਕੁਰਾਨ ਦੀ ਗੱਲ ਕਰੀਏ, ਗੀਤਾ ਦੀ, ਜਿੰਨੇ ਵੀ ਸਾਡੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਲਈ ਸਖਤ ਕਾਨੂੰਨ ਬਣੇ। ਇਸ ਕਰਕੇ ਜਿਸ ਸਰਕਾਰ ਨੇ, ਮੁੱਦਾ ਕੀ ਅੱਗੇ ਮੁੱਦਾ ਵੀ ਸਮਝ ਲਓ, ਜਿਸ ਕਰਕੇ ਦੋ ਵਾਰੀ ਪੰਜਾਬ ਸਰਕਾਰ ਬਣ ਚੁੱਕੀ ਹੈ। ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਦੇਵਾਂਗੇ, ਅਸੀਂ ਕਾਨੂੰਨ ਬਣਾਵਾਂਗੇ। ਗੱਲ ਕੋਈ ਮੁੱਦੇ ਤੋਂ ਬਾਹਰ ਨਹੀਂ ਹੈਗੀ। ਗੱਲ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਵਾਅਦੇ ਲਈ ਤੁਸੀਂ ਇੱਥੇ ਆ ਕੇ ਗੱਲਬਾਤ ਕਰਨੀ ਆ। ਤੁਸੀਂ ਇੱਥੇ ਆ ਕੇ ਇੱਕ ਰੀਲ ਬਣਾਉਣੀ ਆ, ਤੁਹਾਨੂੰ ਮੈਂ ਦੱਸ ਦੂੰ ਕਿਵੇਂ ਤੇਰਾਂ ਤਰੀਕ ਨੂੰ ਜਿਹੜੀਆਂ ਇਹ ਆ ਕੇ ਤੁਸੀਂ ਰੀਲਾਂ ਬਣਾਉਣੀਆਂ ਨੇ ਇੱਥੇ ਆ ਕੇ ਸਾਰਿਆਂ ਨੇ। ਜਿੰਨੇ ਵੀ ਫੇਸਬੁੱਕ ਤੇ ਮੁੰਡੇ ਪ੍ਰਮੋਸ਼ਨਾਂ ਕਰਦੇ ਨੇਗੇ ਪੈਸੇ ਲੈ ਕੇ, ਉਹਨਾਂ ਨੂੰ ਪੈਸੇ ਮੈਂ ਦੇਊਂਗਾ ਉਹਦੇ ਕੋਲੋਂ। ਕਿਉਂਕਿ ਦੇਖੋ, ਮੀਡੀਆ ਦੀ ਜੇ ਮੈਂ ਗੱਲ ਕਰਾਂ, ਮੀਡੀਆ ਭਰਾਵੋ ਜਿਸ ਪ੍ਰਕਾਰ ਸਰਕਾਰ ਦਾ ਹੱਥ ਟੋਕਾ ਬਣਿਆ ਹੋਇਆ, ਮੀਡੀਆ ਇੱਥੇ ਉਸ ਪ੍ਰਕਾਰ ਕਵਰ ਨਹੀਂ ਕਰ ਰਿਹਾ। ਦੂਜੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਕਿ ਕਈ ਲੋਕਾਂ ਨੂੰ ਇਹ ਮੁੱਦਾ ਹੀ ਲੱਗਦਾ, ਕਈ ਲੋਕ ਇਸ ਮੁੱਦੇ ਤੇ ਵਿਚਾਰ ਕਰਨ ਨੂੰ ਤਿਆਰ ਨਹੀਂ। ਭਰਾਵੋ, ਇਸ ਗੁਰਜੀਤ ਸਿੰਘ ਜੀ ਖਾਲਸਾ ਕਰਕੇ ਸਪੈਸ਼ਲ ਵਿਧਾਨ ਸਭਾ ਸੈਸ਼ਨ ਚੱਲਿਆ ਕਿ ਜਿਹੜਾ ਉਹ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ ਨੇ, ਤੇਰਾਂ ਮਹੀਨੇ ਹੋ ਗਏ, ਕੋਈ ਵੀ ਪੰਜਾਬ ਦਾ ਬੰਦਾ, ਕੋਈ ਵੀ ਪੋਲੀਟੀਕਲ ਬੰਦਾ ਤੇਰਾਂ ਘੰਟੇ ਮੈਨੂੰ ਕੋਈ ਆਪਣੀ ਸੜਕ, ਆਪਣੀ ਕੋਠੇ ਤੇ ਖੜ੍ਹ, ਛੱਤ ਤੇ ਖੜ੍ਹ ਕੇ ਦਿਖਾ ਦੇ, ਤੇਰਾਂ ਘੰਟੇ ਮੈਨੂੰ ਛੱਤ ਦੇ ਉੱਪਰ ਖੜ੍ਹ ਕੇ ਦਿਖਾ ਦੇ। ਪਰ ਇਹ ਤੇਰਾਂ ਮਹੀਨੇ ਇੱਕ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ ਨੂੰ ਇਹ ਗੱਲ ਹੋ ਗਏ ਕਿ ਜਿਹੜੇ ਸਰਕਾਰਾਂ ਨੇ, ਜਿਹੜੇ ਲੀਡਰਾਂ ਨੇ ਵਾਅਦੇ ਕਰੇ, ਰੋਜ਼ ਹੀ ਅਸੀਂ ਪੋਲੀਟੀਕਲ ਬੰਦਿਆਂ ਦੇ ਮੂੰਹਾਂ 'ਚੋਂ ਬੇਅਦਬੀ ਲਈ ਇਨਸਾਫ ਸੁਣਦੇ ਹਾਂ, ਬੇਅਦਬੀ ਲਈ ਇਨਸਾਫ ਦੀ ਗੱਲ ਸੁਣਦੇ ਹਾਂ, ਪਰ ਹੱਲ ਕਿਸੇ ਨੇ ਨਹੀਂ ਕੀਤਾ। ਹੱਲ ਕਿਉਂ ਨਹੀਂ ਕੀਤਾ? ਕਿਉਂਕਿ ਇਹ ਲੋਕ ਬੇਮੁਖ ਨੇ ਤੇ ਇਹ ਲੋਕ ਚਾਹੁੰਦੇ ਨੇ ਕਿ ਅਸੀਂ ਵੋਟਾਂ ਕਿਵੇਂ ਲੈਣੀਆਂ ਨੇ, ਅਗਲੇ ਏਜੰਡਾ ਇਹ ਵੋਟਾਂ ਦੇ ਵਿੱਚ ਕਿਵੇਂ ਲੈ ਕੇ ਆਉਣਾ। ਇਸ ਕਰਕੇ ਜੇ ਲੋਕ ਇਕੱਠੇ ਹੋਣ ਤਾਂ ਇਹ ਮਸਲਾ ਹੱਲ ਹੋ ਸਕਦਾ ਹੈ। ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਅਹਿਮ ਮੁੱਦਾ, ਤੁਸੀਂ ਕਹੋਗੇ ਇਹ ਅਹਿਮ ਮੁੱਦਾ ਨਹੀਂ ਹੈਗਾ ਜੀ, ਫਿਰ ਸਰਕਾਰ ਨੇ ਲੀਡਰਾਂ ਰੋਜ਼ ਹੀ ਇਸ ਤੇ ਗੱਲ ਕਿਉਂ ਕਰਦੇ ਨੇ? ਕੇਜਰੀਵਾਲ ਇਸ ਮੁੱਦੇ ਤੇ ਸਪੈਸ਼ਲੀ ਇਹ ਗੱਲ ਕਿਉਂ ਕਹੀ ਕਿ ਮੈਂ ਜਦੋਂ ਮੇਰੀ ਸਰਕਾਰ ਬਣ ਗਈ ਮੈਂ ਕਾਨੂੰਨ ਬਣਾਉਂਗਾ, ਪਰ ਅੱਜ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ? ਇਸ ਕਰਕੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਮੇਰਾ ਚਾਹੇ ਲੱਖ ਲੱਗ ਜੇ, ਚਾਹੇ ਇੱਥੇ ਦੋ ਲੱਗ ਜੇ, ਮੈਂ ਜਿੱਥੋਂ ਮਰਜ਼ੀ ਆਪਦਾ ਕੁਝ ਵੇਚ ਕੇ ਲਿਆ ਕੇ ਦੇਵਾਂ, ਮੈਂ ਸਾਰਿਆਂ ਨੂੰ ਪੈਸੇ ਪੇ ਕਰੂੰ। ਤੇਰਾਂ ਤਰੀਕ ਨੂੰ ਤੁਸੀਂ ਸਾਰਿਆਂ ਨੇ ਪਹੁੰਚਣਾ ਇੱਥੇ, ਠੀਕ ਹੈ? ਤੁਸੀਂ ਰੋਜ਼ ਹੀ ਰੀਲਾਂ ਬਣਾਉਂਦੇ ਹੋ, ਗਾਣਿਆਂ ਤੇ ਰੀਲਾਂ ਕਰਦੇ ਹੋ, ਜਿੰਨੀਆਂ ਵੀ ਤੁਹਾਡੀਆਂ ਪ੍ਰਮੋਸ਼ਨਾਂ ਦੀ ਇੱਥੇ ਮੈਂ ਪੈਸਾ ਦਊਂ ਤੇ ਇੱਥੇ ਸਾਰੇ ਤੇਰਾਂ ਤਰੀਕ ਨੂੰ ਪਹੁੰਚੋ, ਠੀਕ ਹੈ ਜੀ? ਤੇ ਤਾਂ ਕਰਕੇ ਜਿਹੜੀ ਅੰਨੀ ਬੋਲੀ ਸਰਕਾਰ ਨੂੰ ਜਗਾ ਸਕੀਏ। ਕਿਉਂਕਿ ਇਹ ਮੈਂ ਗੱਲ ਕਿਉਂ ਬੋਲੀ ਸਪੈਸ਼ਲੀ ਕਿ ਮੈਂ ਨੌਜਵਾਨਾਂ ਨੂੰ ਪੈਸਾ ਦੇਵਾਂਗਾ, ਕਿਉਂਕਿ ਭਰਾਵੋ ਜਦੋਂ ਸੋਸ਼ਲ ਮੀਡੀਆ ਤੇ ਕੋਈ ਵੀ ਗੱਲ ਚੱਲ ਪਈ, ਮੁੱਦਾ ਉੱਠ ਗਿਆ, ਤਾਂ ਇਹ ਮਸਲਾ ਹੱਲ ਹੈ। ਕਿਸੇ ਇਨਸਾਨ ਤੇ ਯਾਰ ਤਰਸ ਕਰੋ, ਤੇਰਾਂ ਮਹੀਨੇ ਉਸ ਇਨਸਾਨ ਨੂੰ ਉੱਪਰ ਬੈਠੇ ਨੂੰ ਹੋ ਗਏ। ਜਦੋਂ ਇਹ ਮੁੱਦਾ ਸਾਰਿਆਂ ਦੇ ਇਕੱਲੇ ਇਕੱਲੇ ਫੋਨ ਦੇ ਵਿੱਚ ਪਹੁੰਚ ਗਿਆ ਤਾਂ ਇਹ ਮੁੱਦਾ ਦਸ ਦਿਨਾਂ ਦੇ ਵਿੱਚ ਹੱਲ ਹੋ ਜਾਣਾ, ਜਦੋਂ ਇਸ ਮੁੱਦੇ ਤੇ ਗੱਲਬਾਤ ਲੋਕ ਕਰਨ ਲਈ ਤਿਆਰ ਹੋ ਗਏ। ਜਾਂ ਮੈਨੂੰ ਕੋਈ ਵੀ ਇਸ ਬੰਦਾ ਮੇਰੇ ਨਾਲ ਜਦੋਂ ਮਰਜ਼ੀ ਖੁੱਲੀ ਬਹਿਸਬਾਜ਼ੀ ਇਸ ਮੁੱਦੇ ਤੇ ਕਰ ਲੇ ਕਿ ਇਹ ਮੁੱਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਨਹੀਂ ਹੈਗਾ, ਮੈਂ ਉਹਦੇ ਅੱਗੇ ਮੇਰਾ ਚਾਹੇ ਮੂੰਹ ਕਾਲਾ ਕਰ ਦੇ, ਜਦੋਂ ਮਰਜ਼ੀ ਮੇਰੇ ਕੋਲ ਘਰੇ ਆ ਕੇ ਜਦੋਂ ਮਰਜ਼ੀ ਮੇਰੇ ਨਾਲ ਆ ਕੇ ਡਿਬੇਟ ਇਸ ਮੁੱਦੇ ਤੇ ਕਰ ਸਕਦਾ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਦੇ ਖਾਸ ਕਰਕੇ ਮੈਂ ਦੇਖੋ ਬਹੁਤ ਸਾਰਾ ਮੀਡੀਆ, ਮੈਂ ਉਸ ਤੋਂ ਮੈਂ ਇੱਥੇ ਬਹੁਤ ਸਾਰਾ ਮੀਡੀਆ ਆਉਂਦਾ ਵੀ ਹੈ, ਪਰ ਜਿਹੜਾ ਜ਼ਿਆਦਾਤਰ ਸਰਕਾਰ ਦਾ ਹੱਥ ਠੋਕਾ ਬਣਿਆ ਹੋਇਆ ਉਹ ਤੋਂ ਉਮੀਦ ਨਹੀਂ ਕਰ ਸਕਦਾ। ਇਸ ਕਰਕੇ ਅੱਜ ਕੱਲ੍ਹ ਫੋਨ ਦਾ ਯੁੱਗ ਆ, ਮੋਬਾਈਲਾਂ ਦਾ ਯੁੱਗ ਆ, ਤਾਂ ਕਰਕੇ ਜਿਹੜੀ ਮੈਂ ਸੋਸ਼ਲ ਮੀਡੀਆ ਵਾਲਿਆਂ ਨੂੰ ਸਪੈਸ਼ਲੀ ਬੇਨਤੀ ਅਪੀਲ ਕਰੀ ਆ। ਧੰਨਵਾਦ। ਜਿੰਨੇ ਵੀ ਸੋਸ਼ਲ ਮੀਡੀਆ ਤੇ ਪੇਜ ਬਣੇ ਹੋਏ ਨੇ, ਇੰਸਟਾਗ੍ਰਾਮ ਤੇ ਪੇਜ ਬਣੇ ਹੋਏ ਨੇਗੇ, ਫੇਸਬੁੱਕ ਤੇ ਪੇਜ ਬਣੇ ਹੋਏ ਨੇ, ਉਹਨਾਂ ਨੂੰ ਮੈਂ ਆਉਣ ਵਾਲੀ ਤੇਰਾਂ ਤਰੀਕ ਨੂੰ, ਕਿਉਂਕਿ ਰੀਲਾਂ ਤੁਹਾਨੂੰ ਪਤਾ ਨਾ ਵੀ ਜਿਹੜੇ ਜਿੰਨੀਆਂ ਵੀ ਰੀਲਾਂ ਪੈਂਦੀਆਂ ਨੇਗੀਆਂ ਉਹ ਰੀਲ ਦਾ ਚਾਰ ਹਜ਼ਾਰ ਰੁਪਇਆ ਪੰਜ ਹਜ਼ਾਰ ਰੁਪਇਆ ਦਿੱਤਾ ਜਾਂਦਾ। ਜੇਕਰ ਤੁਸੀਂ ਇੱਥੇ ਆ ਕੇ ਰੀਲ ਪਾਉਣੇ ਹੋ, ਮੈਂ ਤੁਹਾਨੂੰ ਪੰਜ ਹਜ਼ਾਰ ਕਹੋਗੇ, ਜਿੰਨਾ ਕਹੋਗੇ ਦਸ ਹਜ਼ਾਰ ਕਹੋਗੇ, ਇੱਕ ਰੀਲ ਤੁਸੀਂ ਪਾਉਣੀ ਆ ਇੱਥੇ ਸਮਾਣੇ ਆ ਕੇ, ਜਿੰਨਾ ਵੀ ਤੁਹਾਡਾ ਪੈਸਾ ਮੈਂ ਤੁਹਾਡਾ ਦੇਊਂਗਾ। ਫੇਸਬੁੱਕ ਵਾਲਿਆਂ ਨੇ ਪੈਸਾ ਲੈਣਾ ਉਹ ਮੈਥੋਂ ਲੈ ਲਿਓ, ਪੇਜਾਂ ਵਾਲੇ, ਇੰਸਟਾਗ੍ਰਾਮ ਵਾਲਿਆਂ ਨੇ ਪੈਸਾ ਲੈਣਾ ਉਹ ਮੈਥੋਂ ਪੈਸਾ ਲੈ ਲਿਓ, ਜਿੰਨੀਆਂ ਵੀ ਤੁਸੀਂ ਰੀਲਾਂ ਪਾਓਗੇ। ਪਰ ਜਿਹੜਾ ਰੋਜ਼ ਤੁਸੀਂ ਨੱਚਣ ਗਾਉਣ ਉਹ ਚੀਜ਼ ਕਰਦੇ ਹੋ, ਮੈਂ ਸਾਰੇ ਨੌਜਵਾਨਾਂ ਚਰਨਾਂ 'ਚ ਬੇਨਤੀ ਕਰਦਾ, ਮੈਂ ਤੁਹਾਨੂੰ ਕਦੇ ਰੋਕਿਆ ਨਹੀਂ, ਪਰ ਸਰਕਾਰ ਤੁਹਾਨੂੰ ਚਾਹੁੰਦੀ ਹੈ ਕਿ ਤੁਸੀਂ ਇੱਧਰਲੇ ਪਾਸੇ ਲੱਗੋ। ਤੁਸੀਂ ਰੀਲਾਂ ਦੇ ਪੈਸੇ ਲੈਂਦੇ ਹੋ ਨਾ, ਮੈਂ ਤੁਹਾਨੂੰ ਜਿੰਨੀਆਂ ਵੀ ਰੀਲਾਂ ਤੁਸੀਂ ਪਾਉਣੇ ਮੈਂ ਤੁਹਾਨੂੰ ਸਾਰਿਆਂ ਨੂੰ ਪੈਸੇ ਦੇਣੇ ਆ। ਤੁਸੀਂ ਰੀਲ ਕੀ ਪਾਉਣੀ ਆ? ਇੱਕ ਇਨਸਾਨ ਤੇਰਾਂ ਮਹੀਨਿਆਂ ਤੋਂ ਤੇਰਾਂ ਮਹੀਨਿਆਂ ਤੋਂ ਟਾਵਰ ਦੇ ਉੱਪਰ ਬੈਠਾ। ਟਾਵਰ ਟਾਵਰ ਦੇ ਉੱਪਰ ਕਿਉਂ ਬੈਠਾ? ਟਾਵਰ ਦੇ ਉੱਪਰ ਇਸ ਕਰਕੇ ਬੈਠਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਜਿਹੜੀ ਬੇਅਦਬੀ ਹੋਈ ਆ, ਜਾਂ ਜਿਹੜੇ ਹੋਰ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ ਆ, ਜਾਂ ਉਹਨਾਂ ਦੇ ਲਈ ਕੁਰਾਨ ਦੀ ਗੱਲ ਕਰੀਏ, ਗੀਤਾ ਦੀ, ਜਿੰਨੇ ਵੀ ਸਾਡੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਲਈ ਸਖਤ ਕਾਨੂੰਨ ਬਣੇ। ਇਸ ਕਰਕੇ ਜਿਸ ਸਰਕਾਰ ਨੇ, ਮੁੱਦਾ ਕੀ ਅੱਗੇ ਮੁੱਦਾ ਵੀ ਸਮਝ ਲਓ, ਜਿਸ ਕਰਕੇ ਦੋ ਵਾਰੀ punjab ਸਰਕਾਰ ਬਣ ਚੁੱਕੀ ਹੈ। ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਦੇਵਾਂਗੇ, ਅਸੀਂ ਕਾਨੂੰਨ ਬਣਾਵਾਂਗੇ। ਗੱਲ ਕੋਈ ਮੁੱਦੇ ਤੋਂ ਬਾਹਰ ਨਹੀਂ ਹੈਗੀ। ਗੱਲ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਵਾਅਦੇ ਦੀ ਤੁਸੀਂ ਇੱਥੇ ਆ ਕੇ ਗੱਲਬਾਤ ਕਰਨੀ ਆ। ਤੁਸੀਂ ਇੱਥੇ ਆ ਕੇ ਇੱਕ ਰੀਲ ਬਣਾਉਣੀ ਆ। ਤੁਹਾਨੂੰ ਮੈਂ ਦੱਸ ਦੂੰ ਕਿਵੇਂ ਤੇਰਾਂ ਤਰੀਕ ਨੂੰ ਜਿਹੜੀਆਂ ਇਹ ਆ ਕੇ ਤੁਸੀਂ ਰੀਲਾਂ ਬਣਾਉਣੀਆਂ ਨੇ ਇੱਥੇ ਆ ਕੇ ਸਾਰਿਆਂ ਨੇ। ਜਿੰਨੇ ਵੀ ਫੇਸਬੁੱਕ ਤੇ ਮੁੰਡੇ ਪ੍ਰਮੋਸ਼ਨਾਂ ਕਰਦੇ ਨੇਗੇ ਪੈਸੇ ਲੈ ਕੇ, ਉਹਨਾਂ ਨੂੰ ਪੈਸੇ ਮੈਂ ਦੇਊਂਗਾ ਉਹਦੇ ਕੋਲੋਂ। ਕਿਉਂਕਿ ਦੇਖੋ ਮੀਡੀਆ ਦੀ ਜੇ ਮੈਂ ਗੱਲ ਕਰਾਂ, ਮੀਡੀਆ ਭਰਾਵੋ ਜਿਸ ਪ੍ਰਕਾਰ ਸਰਕਾਰ ਦਾ ਹੱਥ ਟੋਕਾ ਬਣਿਆ ਹੋਇਆ, ਮੀਡੀਆ ਇੱਥੇ ਉਸ ਪ੍ਰਕਾਰ ਕਵਰ ਨਹੀਂ ਕਰ ਰਿਹਾ। ਦੂਜੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਕਿ ਕਈ ਲੋਕਾਂ ਨੂੰ ਇਹ ਮੁੱਦਾ ਹੀ ਲੱਗਦਾ, ਕਈ ਲੋਕ ਇਸ ਮੁੱਦੇ ਤੇ ਵਿਚਾਰ ਕਰਨ ਨੂੰ ਤਿਆਰ ਨਹੀਂ। ਭਰਾਵੋ ਇਸ ਗੁਰਜੀਤ ਸਿੰਘ ਜੀ ਖਾਲਸਾ ਕਰਕੇ ਸਪੈਸ਼ਲ ਵਿਧਾਨ ਸਭਾ ਸੈਸ਼ਨ ਚੱਲਿਆ ਕਿ ਜਿਹੜਾ ਉਹ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ ਨੇ, ਤੇਰਾਂ ਮਹੀਨੇ ਹੋ ਗਏ। ਕੋਈ ਵੀ punjab ਦਾ ਬੰਦਾ, ਕੋਈ ਵੀ ਪੋਲੀਟੀਕਲ ਬੰਦਾ ਤੇਰਾਂ ਘੰਟੇ ਮੈਨੂੰ ਕੋਈ ਆਪਣੀ ਸੜਕ, ਆਪਣੀ ਕੋਠੇ ਤੇ ਖੜ੍ਹ, ਛੱਤ ਤੇ ਖੜ੍ਹ ਕੇ ਦਿਖਾ ਦੇ, ਤੇਰਾਂ ਘੰਟੇ ਮੈਨੂੰ ਛੱਤ ਦੇ ਉੱਪਰ ਖੜ੍ਹ ਕੇ ਦਿਖਾ ਦੇ। ਪਰ ਇਹ ਤੇਰਾਂ ਮਹੀਨੇ ਇੱਕ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਪਰ ਬੈਠੇ ਨੂੰ ਇਹ ਗੱਲ ਹੋ ਗਈ ਕਿ ਜਿਹੜੇ ਸਰਕਾਰਾਂ ਨੇ, ਜਿਹੜੇ ਲੀਡਰਾਂ ਨੇ ਵਾਅਦੇ ਕਰੇ, ਰੋਜ਼ ਹੀ ਅਸੀਂ ਪੋਲੀਟੀਕਲ ਬੰਦਿਆਂ ਦੇ ਮੂੰਹਾਂ 'ਚੋਂ ਬੇਅਦਬੀ ਲਈ ਇਨਸਾਫ ਸੁਣਦੇ ਹਾਂ, ਬੇਅਦਬੀ ਲਈ ਇਨਸਾਫ ਦੀ ਗੱਲ ਸੁਣਦੇ ਹਾਂ, ਪਰ ਹੱਲ ਕਿਸੇ ਨੇ ਨਹੀਂ ਕੀਤਾ। ਹੱਲ ਕਿਉਂ ਨਹੀਂ ਕੀਤਾ? ਕਿਉਂਕਿ ਇਹ ਲੋਕ ਬੇਮੁਖ ਨੇ ਤੇ ਇਹ ਲੋਕ ਚਾਹੁੰਦੇ ਨੇ ਕਿ ਅਸੀਂ ਵੋਟਾਂ ਕਿਵੇਂ ਲੈਣੀਆਂ ਨੇ, ਅਗਲੇ ਏਜੰਡਾ ਇਹ ਵੋਟਾਂ ਦੇ ਵਿੱਚ ਕਿਵੇਂ ਲੈ ਕੇ ਆਉਣਾ। ਇਸ ਕਰਕੇ ਜੇ ਲੋਕ ਇਕੱਠੇ ਹੋਣ ਤਾਂ ਇਹ ਮਸਲਾ ਹੱਲ ਹੋ ਸਕਦਾ ਹੈ। ਸਭ ਤੋਂ ਵੱਡਾ ਜਿਹੜਾ punjab ਦਾ ਅਹਿਮ ਮੁੱਦਾ, ਤੁਸੀਂ ਕਹੋਗੇ ਇਹ ਅਹਿਮ ਮੁੱਦਾ ਨਹੀਂ ਹੈਗਾ ਜੀ, ਫਿਰ ਸਰਕਾਰ ਨੇ ਲੀਡਰਾਂ ਰੋਜ਼ ਹੀ ਇਸ ਤੇ ਗੱਲ ਕਿਉਂ ਕਰਦੇ ਨੇ? ਕੇਜਰੀਵਾਲ ਇਸ ਮੁੱਦੇ ਤੇ ਸਪੈਸ਼ਲੀ ਇਹ ਗੱਲ ਕਿਉਂ ਕਹੀ ਕਿ ਮੈਂ ਜਦੋਂ ਮੇਰੀ ਸਰਕਾਰ ਬਣ ਗਈ ਮੈਂ ਕਾਨੂੰਨ ਬਣਾਉਂਗਾ, ਪਰ ਅੱਜ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ? ਇਸ ਕਰਕੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਮੇਰਾ ਚਾਹੇ ਲੱਖ ਲੱਗ ਜੇ, ਚਾਹੇ ਇੱਥੇ ਦੋ ਲੱਗ ਜੇ, ਮੈਂ ਜਿੱਥੋਂ ਮਰਜ਼ੀ ਆਪਦਾ ਕੁਝ ਵੇਚ ਕੇ ਲਿਆ ਕੇ ਦੇਵਾਂ, ਮੈਂ ਸਾਰਿਆਂ ਨੂੰ ਪੈਸੇ ਪੇ ਕਰੂੰ। ਤੇਰਾਂ ਤਰੀਕ ਨੂੰ ਤੁਸੀਂ ਸਾਰਿਆਂ ਨੇ ਪਹੁੰਚਣਾ ਇੱਥੇ, ਠੀਕ ਹੈ? ਤੁਸੀਂ ਰੋਜ਼ ਹੀ ਰੀਲਾਂ ਬਣਾਉਂਦੇ ਹੋ, ਗਾਣਿਆਂ ਤੇ ਰੀਲਾਂ ਕਰਦੇ ਹੋ, ਜਿੰਨੀਆਂ ਵੀ ਤੁਹਾਡੀਆਂ ਪ੍ਰਮੋਸ਼ਨਾਂ ਦੀ ਇੱਥੇ ਮੈਂ ਪੈਸਾ ਦਊਂ ਤੇ ਇੱਥੇ ਸਾਰੇ ਤੇਰਾਂ ਤਰੀਕ ਨੂੰ ਪਹੁੰਚੋ, ਠੀਕ ਹੈ ਜੀ। ਤੇ ਤਾਂ ਕਰਕੇ ਜਿਹੜੀ ਅੰਨੀ ਬੋਲੀ ਸਰਕਾਰ ਨੂੰ ਜਗਾ ਸਕੀਏ। ਕਿਉਂਕਿ ਇਹ ਮੈਂ ਗੱਲ ਕਿਉਂ ਬੋਲੀ ਸਪੈਸ਼ਲੀ ਕਿ ਮੈਂ ਨੌਜਵਾਨਾਂ ਨੂੰ ਪੈਸਾ ਦੇਵਾਂਗਾ, ਕਿਉਂਕਿ ਭਰਾਵੋ ਜਦੋਂ ਸੋਸ਼ਲ ਮੀਡੀਆ ਤੇ ਕੋਈ ਵੀ ਗੱਲ ਚੱਲ ਪਈ, ਮੁੱਦਾ ਉੱਠ ਗਿਆ, ਤਾਂ ਇਹ ਮਸਲਾ ਹੱਲ ਹੈ। ਕਿਸੇ ਇਨਸਾਨ ਤੇ ਯਾਰ ਤਰਸ ਕਰੋ, ਤੇਰਾਂ ਮਹੀਨੇ ਉਸ ਇਨਸਾਨ ਨੂੰ ਉੱਪਰ ਬੈਠੇ ਨੂੰ ਹੋ ਗਏ। ਜਦੋਂ ਇਹ ਮੁੱਦਾ ਸਾਰਿਆਂ ਦੇ ਇਕੱਲੇ ਇਕੱਲੇ ਫੋਨ ਦੇ ਵਿੱਚ ਪਹੁੰਚ ਗਿਆ ਤਾਂ ਇਹ ਮੁੱਦਾ ਦਸ ਦਿਨਾਂ ਦੇ ਵਿੱਚ ਹੱਲ ਹੋ ਜਾਣਾ, ਜਦੋਂ ਇਸ ਮੁੱਦੇ ਤੇ ਗੱਲਬਾਤ ਲੋਕ ਕਰਨ ਲਈ ਤਿਆਰ ਹੋ ਗਏ। ਜਾਂ ਮੈਨੂੰ ਕੋਈ ਵੀ ਇਸ ਬੰਦਾ ਮੇਰੇ ਨਾਲ ਜਦੋਂ ਮਰਜ਼ੀ ਖੁੱਲੀ ਬਹਿਸਬਾਜ਼ੀ ਇਸ ਮੁੱਦੇ ਤੇ ਕਰ ਲੇ ਕਿ ਇਹ ਮੁੱਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ punjab ਦਾ ਮੁੱਦਾ ਨਹੀਂ ਹੈਗਾ, ਮੈਂ ਉਹਦੇ ਅੱਗੇ ਮੇਰਾ ਚਾਹੇ ਮੂੰਹ ਕਾਲਾ ਕਰ ਦੇ, ਜਦੋਂ ਮਰਜ਼ੀ ਮੇਰੇ ਕੋਲ ਘਰੇ ਆ ਕੇ, ਜਦੋਂ ਮਰਜ਼ੀ ਮੇਰੇ ਨਾਲ ਆ ਕੇ ਡਿਬੇਟ ਇਸ ਮੁੱਦੇ ਤੇ ਕਰ ਸਕਦਾ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਦੇ ਖਾਸ ਕਰਕੇ ਮੈਂ ਦੇਖੋ ਬਹੁਤ ਸਾਰਾ ਮੀਡੀਆ, ਮੈਂ ਉਸ ਤੋਂ ਮੈਂ ਇੱਥੇ ਬਹੁਤ ਸਾਰਾ ਮੀਡੀਆ ਆਉਂਦਾ ਵੀ ਹੈ, ਪਰ ਜਿਹੜਾ ਜ਼ਿਆਦਾਤਰ ਸਰਕਾਰ ਦਾ ਹੱਥ ਟੋਕਾ ਬਣਿਆ ਹੋਇਆ ਉਹ ਤੋਂ ਉਮੀਦ ਨਹੀਂ ਕਰ ਸਕਦਾ। ਇਸ ਕਰਕੇ ਅੱਜ ਕੱਲ੍ਹ ਫੋਨ ਦਾ ਯੁੱਗ ਆ, ਮੋਬਾਈਲਾਂ ਦਾ ਯੁੱਗ ਆ, ਤਾਂ ਕਰਕੇ ਜਿਹੜੀ ਮੈਂ ਸੋਸ਼ਲ ਮੀਡੀਆ ਵਾਲਿਆਂ ਨੂੰ ਸਪੈਸ਼ਲੀ ਬੇਨਤੀ ਅਪੀਲ ਕਰੀ ਆ। ਧੰਨਵਾਦ।